ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਦੋਸਤੋ, ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ, ਨਾਲ ਨਾਲ ਦੋਸਤੋ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਦਿਖਾਉਣੀਆਂ, ਇੱਕ ਤਾਂ ਤੀਜਾ ਸੂਆ ਗੱਭਣ ਤੇ ਇੱਕ ਦੋਸਤੋ ਪਹਿਲਾ ਸੂਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਡਿਟੇਲ ਲੈਨੇ ਆ ਬਾਈ ਜੀ ਹਰਾਂ ਤੋਂ। ਤੇ ਇੱਕ ਬਾਈ ਜੀ ਹਰਾਂ ਕੋਲੇ ਮਸ਼ੀਨ ਆ ਦੋਸਤੋ, ਫੁਹਾਰੇ ਵਾਲੀ ਮਸ਼ੀਨ ਆ ਦੋਸਤੋ। ਇਹ ਗਰਮੀਆਂ 'ਚ ਜਿਹੜੇ ਪਸ਼ੂਆਂ ਦੇ ਉੱਤੇ ਆਪਾਂ ਲਾਉਣੇ ਆ। ਆਹ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਬਾਈ ਜੀ ਹਰਾਂ ਨੇ ਪਸ਼ੂਆਂ ਦਾ ਜਿਹੜਾ ਕੰਮ ਆ ਉਹ ਛੱਡਣਾ ਹੈ, ਸਾਰੇ ਵਿਕਾਊ ਕਰਨੇ ਆ ਪਸ਼ੂ, ਦੋਵੇਂ ਪਸ਼ੂ ਵੇਚਣੇ ਆ। ਤੇ ਤਿੰਨ ਮੈਟ ਆ ਦੋਸਤੋ, ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੇ, ਇਹ ਵੀ ਵਿਕਾਊ ਆ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਤੇ ਆਓ ਕਰਦੇ ਹਾਂ ਦੋਸਤੋ ਗੱਲਬਾਤ ਤੇ ਦਿੰਨੇ ਆ ਤੁਹਾਨੂੰ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਂ ਜਗਵਿੰਦਰ ਸਿੰਘ ਜੀ।
ਜਗਵਿੰਦਰ ਸਿੰਘ। ਜਗਵਿੰਦਰ ਵੀਰੇ, ਆਪਣਾ ਨਾਮ, ਮੋਬਾਈਲ ਨੰਬਰ ਦੱਸ ਦਿਓ।
98727 ਜੀ।
98727।
82686।
82686।
ਹਾਂਜੀ।
ਠੀਕ ਹੈ ਜੀ। ਬਾਈ ਜੀ, ਆਪਣਾ ਖੇਤੀਬਾੜੀ ਦਾ ਹੀ ਕੰਮ ਆ ਜੀ?
ਖੇਤੀਬਾੜੀ ਆ, ਨਾਲ ਨਾਲ ਆਪਣਾ ਜੌਬ ਵੀ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਪਸ਼ੂ ਫਿਰ ਆਪਾਂ ਸਾਰੇ ਵੇਚਣੇ ਹੁਣ?
ਹਾਂ, ਪਸ਼ੂ ਸਾਰੇ ਵੇਚਣੇ ਜੀ।
ਛੱਡਣਾ ਪਸ਼ੂਆਂ ਦਾ ਕੰਮ?
ਛੱਡਣਾ ਜਾਂ ਥੋੜਾ ਜਿਹਾ ਮਤਲਬ ਕਿ ਇਹਨੂੰ ਕਰਕੇ ਥੋੜਾ ਜਿਹਾ ਹੁਣ ਹਾਈ ਲੈਵਲ ਤੇ ਕਰਾਂਗੇ ਜੇ ਕੀਤਾ ਤਾਂ, ਨਹੀਂ ਤਾਂ।
ਠੀਕ ਹੈ ਜੀ।
ਹਾਂ।
ਤੇ ਆਪਣੇ ਕੋਲੇ ਤਿੰਨ ਮੈਟ ਆ ਅੱਜ?
ਹਾਂਜੀ, ਤਿੰਨ ਮੈਟ ਆ ਜੀ।
ਤੇ ਇੱਕ ਮਸ਼ੀਨ ਆਪਣੇ ਕੋਲੇ ਫੁਹਾਰਿਆਂ ਵਾਲੀ?
ਹਾਂਜੀ, ਫੁਹਾਰਿਆਂ ਵਾਲੀ ਮਸ਼ੀਨ ਆ ਜੀ।
ਉਹ ਵੀ ਵਿਕਾਊ ਆ?
ਉਹ ਵੀ ਵਿਕਾਊ ਜੀ।
ਠੀਕ ਆ। ਆ ਜਿਹੜੀ ਵਹਿੜ ਕੋਲੇ ਖੜੇ ਆ ਬਾਈ ਜੀ, ਇਹਦੇ ਬਾਰੇ ਦੱਸਿਓ ਜੀ।
ਇਹ ਆਪਣਾ ਪਹਿਲਾ ਸੂਆ ਸੂਣੀ ਆ ਜੀ।
ਠੀਕ ਆ ਜੀ।
ਹਾਂਜੀ।
ਕਿੰਨੇ ਕੁ ਦਿਨ ਲੈਂਦੀ ਆ?
ਇਹ ਦਿਨ ਲੈ ਜੂਗੀ, ਹਜੇ 15-18 ਦਿਨ ਲੈ ਜੂਗੀ।
15-18।
ਹਾਂਜੀ, ਹਾਂਜੀ।
ਤੇ ਆਪਣਾ ਸੀਮਨ ਦਾ ਪਤਾ ਹੈ ਬਾਈ ਕੋਈ ਕਿਹੜਾ ਲੱਗਿਆ?
ਨਹੀਂ, ਸੀਮਨ ਦਾ ਨਹੀਂ ਕੋਈ ਇੰਨਾ ਪਤਾ ਊਂ, ਪਰ ਹੈ ਵਧੀਆ ਸੀਮਨ ਹੀ ਦੱਸ ਰਹੇ।
ਚੰਗਾ ਸੀਮਨ ਲੱਗਿਆ।
ਹਾਂਜੀ, ਹਾਂਜੀ।
ਲਓ ਵੀ ਮਿੱਤਰੋ, ਥਣ ਹਵਾਨਾ ਤੁਹਾਨੂੰ ਦਿਖਾ ਦਿੰਨੇ ਆ। ਪਰਲੇ ਪਾਸੇ ਨਾ ਥੋੜੀ ਜਿਹੀ ਭਲੂਣ ਆ, ਡਰਨ ਵਾਲੀ ਗੱਲ ਨਹੀਂ ਕੋਈ, ਆਮ ਹੀ ਵਹਿੜਾਂ ਦੇ ਆ ਜਾਂਦੀ ਹੁੰਦੀ ਆ। ਤੇ ਥਣ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ। ਸੋਹਣਾ ਥਣ ਲੱਗਿਆ, ਦੇਖ ਸਕਦੇ ਹੋ ਤੁਸੀਂ। ਹਜੇ 15 ਦਿਨ ਸੂਣ ਚ ਬਾਈ ਦੇ ਦੱਸਣ ਮੁਤਾਬਕ ਬਾਕੀ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਈਏ ਪਹਿਲਾਂ।
ਲਓ ਵੀ ਸੱਜਣੋ, ਦੋਨਾਂ ਪਾਸਿਆਂ ਤੋਂ ਹਵਾਨੇ ਦੀ ਜੱਜਮੈਂਟ ਕਰ ਲਓ, ਸੇਮ ਸਾਈਜ਼ ਆ ਥਣਾਂ ਦਾ। ਮੂੰਹ ਦੇਖ ਸਕਦੇ ਹੋ ਦੋਸਤੋ, ਗੋਲ ਕੰਨ ਆ, ਛੋਟਾ ਛੋਟਾ ਕੰਨ ਆ, ਵਾਲ ਕੰਨਾਂ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ। ਚੰਗਾ ਕੱਦ ਕਾਠ ਆ, ਪਿੱਠ ਪੁੜਾ ਚੰਗਾ, ਸੀਲ ਸਲੱਗ ਬਹੁਤ ਆ। ਤੇ ਤੋਰ ਕੇ ਤੁਹਾਨੂੰ ਦਿਖਾ ਦਿਆਂਗੇ। ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਤੋਰਦਿਆਂ ਤੋਂ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਆ ਜਾਣੀ।
ਕੋਈ ਨਹੀਂ, ਪਰਾਂ ਜਾ ਆਪਾਂ।
ਲੈ ਚਲੋ ਬਾਈ। ਸੋਹਣੀ ਵਹਿੜ ਆ ਦੋਸਤੋ, ਤੁਹਾਨੂੰ ਦਿਖਾਉਣੇ ਆ ਦੋਸਤੋ। ਚੰਗਾ ਪਿੱਠ ਪੁੜਾ, ਰੀੜ੍ਹ ਦੀ ਹੱਡੀ ਬਿਲਕੁਲ ਗਜ ਵਰਗੀ ਸਿੱਧੀ ਆ। ਲੈ ਚਲੋ ਜੀ। 15 ਦਿਨ ਦੋਸਤੋ ਸੂਣ ਚ ਬਾਕੀ ਆ ਇਹਦੇ।
ਇਹਨੂੰ ਸਾਈਡ ਤੇ ਬੰਨ੍ਹ ਦਈਏ ਕਿ ਇੱਥੇ ਰਹਿਣ ਦਈਏ?
ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਇਹਦਾ 1.20 ਹੈ ਜੀ।
1,20,000, ਮਾਣ ਤਾਨ ਹੋ ਜਾਊ ਬਾਈ ਜੀ?
ਹਾਂਜੀ, ਮਾਣ ਤਾਨ ਫੁੱਲ ਕਰ ਦਾਂਗੇ।
ਲਓ ਵੀ, 1,20,000 ਵੱਛੀ ਦਾ ਮੁੱਲ ਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਇਸ ਤੋਂ ਅੱਗੇ ਇੱਕ ਤੀਜਾ ਸੂਆ ਵਹਿੜ ਆ HF, ਇਹਦੇ ਬਾਰੇ ਦੱਸਿਓ ਬਾਈ ਜੀ।
ਇਹ ਤੀਜਾ ਸੂਆ ਸੂਣੀ ਹੈ ਜੀ।
ਠੀਕ ਆ। ਦੂਜੇ ਸੂਏ ਦਾ ਕੀ ਰਿਕਾਰਡ ਰਿਹਾ ਦੁੱਧ ਦਾ ਜੀ?
ਆਪਾਂ 21 ਕਿਲੋ ਦੁੱਧ ਚੋਇਆ ਜੀ।
21 ਕਿਲੋ ਕੰਡੇ ਵਾਲਾ?
ਹਾਂਜੀ, ਇਹਦੇ ਵਿੱਚ ਕੋਈ ਝੂਠ ਨਹੀਂ ਜੀ, ਕੋਈ ਕੁਛ ਨਹੀਂ। ਕਹਿਣ ਨੂੰ ਆਪਾਂ ਦੂਜਾ ਸੂਆ ਵੀ ਕਹਿ ਦਈਏ।
ਹਾਂਜੀ ਹਾਂਜੀ ਹਾਂਜੀ।
ਵੈੜ ਵੇਖਣ ਨੂੰ ਭਲਾ ਦੂਜੇ ਸੂਏ ਕਹਿ ਕੇ ਵੇਚਦੀ ਠੀਕ ਹੈ।
ਲੱਗਦੀ ਆ ਦੂਜੇ ਸੂਏ ਦੀ। ਹਾਂਜੀ ਹਾਂਜੀ।
ਆਪਾਂ ਕੋਈ ਇਹਦੇ ਵਿੱਚ ਕੋਈ ਝੂਠ ਨਹੀਂ ਜੀ।
ਵਾਹ ਜੀ ਵਾਹ।
ਠੀਕ ਹੈ ਜੀ, ਜੇ ਕੋਈ ਵੀਰ ਭਰਾ ਦੋਵੇਂ ਨਾਲ ਇਕੱਠੇ ਵੀ ਲਊਗਾ, ਆਪਾਂ ਫੁੱਲ ਮਾਣ ਤਾਣ ਕਰਾਂਗੇ ਜੀ।
ਤੇ ਇਹ ਕਿੰਨੇ ਦਿਨ ਰਹਿੰਦੇ ਇਹਦੇ ਸੂਣ ਦੇ ਬਾਈ?
ਇਹ ਲੈ ਜੂ, ਇਹ 10 ਦਿਨ ਲੈ ਜੂਗੇ ਵੀ।
ਇਹ ਵੀ 10 ਦਿਨ ਲੈ ਜੂ।
ਹਾਂਜੀ।
ਲਓ ਵੀ ਸੱਜਣੋ, ਇਹਦਾ ਵੀ ਤੁਹਾਨੂੰ ਹਵਾਨਾ ਦਿਖਾ ਦਈਏ। ਹਵਾਨੇ ਦੀ ਝੋਲੀ ਆ ਜਿਹੜੀ ਬਹੁਤ ਜ਼ਿਆਦਾ ਢਿੱਲੀ ਪਈ ਆ ਹਜੇ। ਲਓ ਵੀ ਸੱਜਣੋ, ਸੀਲ ਸਲੱਗ ਦਾ ਤੁਹਾਨੂੰ ਸਬੂਤ ਦੇਤਾ। ਦੇਖ ਸਕਦੇ ਹੋ ਢਿੱਲ ਬਹੁਤ ਜ਼ਿਆਦਾ ਪਈ ਆ, ਵਿਖਾਇਓ ਬਾਈ ਜੀ। ਲਓ ਦੇਖ ਸਕਦੇ ਹੋ ਦੋਸਤੋ, ਬਹੁਤ ਜ਼ਿਆਦਾ ਢਿੱਲ ਪਈ ਆ। ਥਣ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ। ਲਓ ਜੀ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਦੀ ਚੁਆਈ ਵਾਲਾ ਥਣ ਆ ਦੋਸਤੋ। ਦੇਖ ਸਕਦੇ ਹੋ ਤੁਸੀਂ, ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇਣਗੀਆਂ। ਦੂਜੇ ਪਾਸੇ ਤੋਂ ਵੀ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਤੇ ਦੇਖ ਸਕਦੇ ਹੋ ਤੁਸੀਂ ਨਾੜਾਂ ਇੱਧਰ ਵੀ ਚੰਗੀਆਂ। ਸੋਹਣਾ ਥਣ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਮਿਲਕ ਵੇਨ ਵੀ ਲਾਸ ਵਾਂਗੂ ਉੱਭਰੀ ਹੋਈ ਆ। ਕੱਦ ਕਾਠ ਚੰਗਾ ਜੀ, ਦੇਖ ਸਕਦੇ ਹੋ ਤੁਸੀਂ। ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਆ ਤੇ ਸੋਹਣੇ ਮੂੰਹ ਮੱਥੇ ਦੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਚੰਗੀ ਬਰੀਡ ਚ ਪੈਂਦੀ ਹੈ। ਤੇ ਬਾਈ ਜੀ, ਤੁਸੀਂ ਫੈਟ ਬਾਰੇ ਗੱਲ ਕਰਦੇ ਸੀਗੇ ਆਫ ਕੈਮਰਾ।
ਹਾਂਜੀ ਹਾਂਜੀ। ਇਹਦੀ 40 ਤੋਂ ਉੱਪਰ ਲੱਗਦੀ ਹੈ ਜੀ ਫੈਟ ਦੁੱਧ ਦਾ।
40 ਰੁਪਈਆ?
ਹਾਂਜੀ ਹਾਂਜੀ, 40 ਤੋਂ ਉੱਪਰ, ਮਤਲਬ ਕਿ 42, 43, 45 ਵੀ ਲੱਗ ਜਾਂਦੀ ਹੈ।
ਵਾਹ ਜੀ ਵਾਹ, ਇੰਨੀ ਫੈਟ ਹੈ ਇਹਦੀ।
ਦੁੱਧ ਹਾਂ, ਉਵੇਂ ਨਹੀਂ ਆਪਣਾ ਜਿਵੇਂ ਪਤਲਾ ਜਿਹਾ ਹੁੰਦਾ ਕਈ ਵਾਰੀ।
ਹਾਂਜੀ ਹਾਂਜੀ।
HF ਦਾ ਉਵੇਂ ਨਹੀਂ, ਦੁੱਧ ਵਧੀਆ ਸੰਘਣਾ ਜੀ।
ਵਾਹ ਜੀ ਵਾਹ, ਕਿਆ ਬਾਤ।
ਹਾਂਜੀ।
ਤੇ ਆਪਾਂ ਤੋਰ ਕੇ ਵਿਖਾਉਣੇ ਆ, ਲਿਆਓ ਖੋਲੋ ਜੀ। ਲਓ ਵੀ, ਤੋਰ ਕੇ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਥੋੜਾ ਜਿਹਾ ਮੱਛਰੀ ਪਈ ਆ। ਚਲੋ ਜੀ, ਕੋਈ ਨਹੀਂ। ਊਂ ਸੀਲ ਸਲੱਗ ਆ, ਦੇਖ ਸਕਦੇ ਹੋ ਤੁਸੀਂ, ਹੱਥ ਬਾਈ ਮਾਰ ਰਿਹਾ, ਹਿਲਦੀ ਨਹੀਂ ਗੀ, ਤੇ ਪਰ ਤੋਰ ਕੇ ਮੱਛਰੀ ਪਈ ਆ ਥੋੜੀ ਜੀ। ਲੈ ਚਲੋ, ਕੋਈ ਨਹੀਂ।
ਲਓ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਵੱਡਾ ਹਵਾਨਾ ਇਹਨੇ ਤਿਆਰ ਕਰਨਾ। ਲਓ ਵੀ ਸੱਜਣੋ, ਤੋਰ ਕੇ ਇਹ ਕਈ ਦਿਨਾਂ ਤੋਂ ਪਸ਼ੂ ਜਦੋਂ ਖੋਲਦੇ ਆ ਨਾ ਆਪਾਂ, ਤੇ ਉਦੋਂ ਫਿਰ ਮੱਛਰ ਜਾਂਦੇ ਆ। ਢਿੱਲ ਬਹੁਤ ਜ਼ਿਆਦਾ ਪਈ ਆ ਤੇ ਥਣਾਂ ਨੂੰ ਹੱਥ ਹੁੱਥ ਬਾਈ ਉਵੇਂ ਲਾ ਰਿਹਾ, ਸੀਲ ਸਲੱਗ ਬਹੁਤ ਆ। ਲਓ ਦੇਖ ਸਕਦੇ ਹੋ ਦੋਸਤੋ, ਇਦੂੰ ਵੱਡਾ ਸਬੂਤ ਹੁਣ ਤੁਹਾਡੇ ਸਾਹਮਣੇ ਕੀ ਦੇਈਏ, ਦੇਖ ਸਕਦੇ ਹੋ ਜਮਾਂ ਬਿਲਕੁਲ ਨਹੀਂ ਹਿੱਲ ਰਹੀ। ਤੇ ਬਾਈ ਜੀ, ਆਪਾਂ ਇਹਦਾ ਕੀ ਮੁੱਲ ਕਰਾਂਗੇ?
ਇਹਦਾ 95,000 ਰੁਪਿਆ।
ਇਹਦਾ 95,000, ਮਾਣ ਤਾਨ ਹੋ ਜੂ ਬਾਈ ਜੀ?
ਹਾਂਜੀ ਹਾਂਜੀ, ਮਾਣ ਤਾਨ ਹੋ ਜੂ।
ਲਓ ਵੀ ਸੱਜਣੋ, ਇਹਦਾ ਮੁੱਲ 95,000 ਆ ਤੇ ਇਹਦੇ ਵਿੱਚੋਂ ਵੀ ਮਾਣ ਤਾਨ ਤੁਹਾਡਾ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਦੋਨਾਂ ਵਹਿੜਾਂ ਦੇ ਵਿੱਚੋਂ ਕੋਈ ਵੀ ਤੁਹਾਡੇ ਵਹਿੜ ਪਸੰਦ ਆਉਂਦੀ ਆ ਤਾਂ ਬਾਈ ਦਾ ਨੰਬਰ ਉੱਪਰ ਲੱਗਿਆ, ਗੱਲਬਾਤ ਤੁਸੀਂ ਕਰ ਸਕਦੇ ਆ। ਘਰੇ ਆ ਕੇ ਵੀ ਤੁਸੀਂ ਦੇਖੋਗੇ ਤਾਂ ਦੋਸਤੋ ਤੁਹਾਡੇ ਦੋਨੇ ਵਹਿੜਾਂ ਪਸੰਦ ਆਉਣਗੀਆਂ। ਤੇ ਹੇਠਲੇ ਨੰਬਰ ਤੇ ਦੋਸਤੋ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ।
ਜਿਹੜਾ ਕੋਈ ਜੋੜਾ ਲਊਗਾ ਉਹਦਾ ਫੁੱਲ ਮਾਣ ਤਾਨ ਕੀਤਾ ਜਾਊ।
ਜਿਹੜਾ ਕੋਈ ਜੋੜਾ ਲਊ ਬਾਈਆਂ ਦਾ, ਉਹਨਾਂ ਦਾ ਫੁੱਲ ਮਾਣ ਤਾਨ ਵੀ ਕੀਤਾ ਜਾਊਗਾ ਤੇ ਕੋਈ ਸਿੰਗਲ ਵਾਲਾ ਵੀ ਆ ਗਿਆ ਤਾਂ ਉਹ ਵੀ ਮਾਣ ਤਾਨ ਉਹਨਾਂ ਦਾ ਵੀ ਫੁੱਲ ਕੀਤਾ ਜਾਊਗਾ। ਤੇ ਹੇਠਲੇ ਨੰਬਰ ਤੇ ਤੁਸੀਂ ਦੋਸਤੋ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।